ਸਤਿ ਸ਼੍ਰੀ ਅਕਾਲ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਆਪਣੀਆਂ ਜਿੱਦਾਂ ਤੁਸੀਂ ਪਿਛਲੀਆਂ ਵੀਡੀਓ ਦੇਖੀਆਂ ਵਾ, ਤੇ ਇਸ ਵੀਡੀਓ ਨੂੰ ਵੀ ਤੁਸੀਂ ਪੂਰਾ ਦੇਖਿਓ। ਬਹੁਤ ਸੋਹਣੇ ਅਸੀਂ ਤੁਹਾਡੇ ਲਈ ਸੂਟ ਲੈ ਕੇ ਆਏ ਆ। ਤੇ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਤੇ ਆਪਣਾ ਇੰਸਟਾਗ੍ਰਾਮ ਔਰ ਫੇਸਬੁੱਕ ਤੇ ਪੇਜ ਹੈਗਾ ਜਿੰਦ ਲੇਬਲ ਨਾਮ ਤੋਂ, ਉੱਥੇ ਜਾ ਕੇ ਤੁਸੀਂ ਸਰਚ ਕਰੋਗੇ ਤਾਂ ਤੁਹਾਨੂੰ ਸਾਡੀਆਂ ਰੀਲਸ ਵਗੈਰਾ ਵਧੀਆ ਮਿਲਣਗੀਆਂ ਉੱਥੇ। ਤੇ ਉੱਥੇ ਆਪਾਂ ਜਿਹੜੀਆਂ ਡੇਲੀ ਅਪਡੇਟ ਆਪਣੀ ਦਿੰਦੇ ਰਹਿੰਦੇ ਆ ਸੋਹਣੇ ਸੋਹਣੇ ਸੂਟਾਂ ਦੀਆਂ। ਤੇ ਇਹ ਸਾਰੇ ਸੂਟ ਆਪਣੇ ਜਿਹੜੇ ਹੁੰਦੇ ਨੇ ਹੈਂਡ ਵਰਕ ਦੇ ਹੁੰਦੇ ਨੇ। ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣਾ ਕੰਪਿਊਟਰਾਈਜ਼ ਜਿਹੜੀਆਂ ਕਢਾਈਆਂ ਚੱਲਦੀਆਂ ਉਹ ਕੋਈ ਵੀ ਨਹੀਂ ਹੁੰਦਾ। ਅਗਰ ਤੁਸੀਂ ਵਿਆਹ ਸ਼ਾਦੀ ਲਈ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੇ ਕੱਪੜੇ ਬਣਾਉਣਾ ਚਾਹੁੰਦੇ ਆ ਤੇ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਤੇ ਆਪਣੇ ਕੋਲ ਹੁਣ ਇੱਕ ਇੱਕ ਸੂਟ ਜਿਹੜਾ ਵਾ ਅਵੇਲੇਬਲ ਹੈਗਾ ਵਾ। ਤੇ ਇਹ ਪਹਿਲਾ ਸੂਟ ਆਪਾਂ ਤੁਹਾਨੂੰ ਮਹਿੰਦੀ ਤੇ ਕਸਟਮਰ ਨੇ ਆਪਣੇ ਤੋਂ ਬਣਵਾਇਆ ਸੀਗਾ, ਤੇ ਉਹ ਸੂਟ ਆਪਾਂ ਤੁਹਾਨੂੰ ਦਿਖਾਉਂਦੇ ਪਏ ਆ। ਇਹ ਕੱਠਦਾਣੇ ਦੇ ਵਿੱਚ ਸੂਟ ਰਹੇਗਾ ਤੇ ਨਾਲ ਰਹੇਗਾ ਪਰਲ ਵਰਕ। ਤੇ ਸਾਰੇ ਸੂਟ ਦੇ ਉੱਪਰ ਜਿਹੜਾ ਵਾ ਇਹ ਵੱਡੇ ਵੱਡੇ ਜਿਹੜੇ ਫਲਾਵਰ ਬਣੇ ਹੋਏ ਨੇ, ਇਹਦੀ ਲੁੱਕ ਬਹੁਤ ਜ਼ਿਆਦਾ ਸਲਿਮ ਆਉਂਦੀ ਆ ਔਰ ਸੋਬਰ ਜਿਹੀ ਲੁੱਕ ਆਏਗੀ। ਤੇ ਇਹਦਾ ਜਿਹੜਾ ਫੈਬਰਿਕ ਰਹੂਗਾ ਉਹ ਰਹੂਗਾ ਖਾਦੀ ਸਿਲਕ ਦੇ ਉੱਪਰ ਇਹ ਸੂਟ ਰਹੂਗਾ, ਹੈਵੀ ਖਾਦੀ ਦੇ ਵਿੱਚ, ਵਧੀਆ ਕੁਆਲਿਟੀ ਰਹੇਗੀ ਸਾਰੇ ਸੂਟ ਦੀ। ਤੇ ਇਹਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਸੋਹਣੀ ਆਈ ਹੋਈ ਆ। ਮੈਂ ਤੁਹਾਨੂੰ ਇਹਦਾ ਪੂਰੀ ਲੁੱਕ ਦਿਖਾਣੀ ਆ ਸੂਟ ਦੀ। ਇਸ ਤਰ੍ਹਾਂ ਰਹੇਗਾ ਇਹ ਸਾਰਾ ਸੂਟ, ਆ ਦੇਖੋ, ਇਸ ਤਰ੍ਹਾਂ ਆਏਗੀ। ਤੇ ਆਪਾਂ ਇਹਨੂੰ ਅਗਰ ਤੁਸੀਂ ਇਹ ਸਾਡੇ ਤੋਂ ਸੂਟ ਸਟਿਚ ਕਰਵਾਓਗੇ ਤਾਂ ਆਪਾਂ ਤੁਹਾਨੂੰ ਵਧੀਆ ਫਿਨਿਸ਼ਿੰਗ ਪੱਟੀ ਲਾ ਕੇ ਹੀ ਸੂਟ ਸਟਿਚ ਕਰਾਂਗੇ। ਜਿਸ ਤਰ੍ਹਾਂ ਇਹ ਪਿੰਕ ਕਲਰ ਦਾ ਮੋਤੀ ਲੱਗਿਆ ਹੋਇਆ ਤੇ ਇਸੇ ਕਲਰ ਦੀ ਤੁਸੀਂ ਫਿਨਿਸ਼ਿੰਗ ਪੱਟੀ ਲਾਓਗੇ ਤਾਂ ਬਹੁਤ ਜ਼ਿਆਦਾ ਸੂਟ ਸੋਹਣਾ ਬਣੂਗਾ। ਤੇ ਸੇਮ ਹੀ ਜਿਹੜਾ ਡਿਜ਼ਾਈਨ ਜਿਹੜਾ ਵਾ ਉਹ ਬਾਹਾਂ ਤੇ ਰਹੂਗਾ, ਤਿੰਨ ਫਲਾਵਰ ਹੀ ਜਿਹੜੇ ਆ ਉਹ ਬਾਹਾਂ ਤੇ ਰਹਿਣਗੇ। ਬਾਹਾਂ ਦਾ ਡਿਜ਼ਾਈਨ ਇਸ ਤਰ੍ਹਾਂ ਦਾ ਦੇਖੋ, ਇਹ ਰਹੀਆਂ ਇਹਦੀਆਂ ਬਾਹਾਂ। ਤੇ ਬਾਹਾਂ ਦੇ ਉੱਪਰ ਜਦੋਂ ਫਿਨਿਸ਼ਿੰਗ ਪੱਟੀ ਲੱਗ ਜਾਊਗੀ ਤਾਂ ਸੂਟ ਬਹੁਤ ਜ਼ਿਆਦਾ ਸੋਹਣਾ ਪਾਰਟੀ ਵੇਅਰ ਬਣ ਜਾਏਗਾ। ਤੇ ਜਿੰਨਾ ਇਹ ਸੂਟ ਕੋਈ ਜ਼ਿਆਦਾ ਮਹਿੰਗੇ ਵੀ ਨਹੀਂ, ਆਮ ਬੁਟੀਕਾਂ ਤੋਂ ਅਸੀਂ ਤੁਹਾਨੂੰ ਸੂਟ ਜਿਹੜੇ ਨੇ ਉਹ ਵਧੀਆ ਹੀ ਦੇਵਾਂਗੇ, ਸਸਤੇ ਦੇਵਾਂਗੇ। ਤੇ ਇਹ ਸੂਟ ਤੁਹਾਨੂੰ ਅਸੀਂ ਬਹੁਤ ਜ਼ਿਆਦਾ ਘੱਟ ਪ੍ਰਾਈਸ ਦੇ ਉੱਪਰ ਰੈਡੀ ਕਰਕੇ ਦੇਵਾਂਗੇ। ਤੇ ਆਮ ਜਿੰਨੇ ਸੂਟ ਨੇ, ਮਤਲਬ ਜਿਹੜੇ ਸ਼ਾਪ ਤੇ ਸੂਟ ਮਿਲਦੇ ਨੇ ਉਹਨਾਂ ਤੋਂ ਇਹ ਸਾਰੇ ਸੂਟ ਥੋੜ੍ਹੇ ਜਿਹੇ ਐਕਸਪੈਂਸਿਵ ਹੀ ਹੁੰਦੇ ਨੇ, ਕਿਉਂਕਿ ਇਹ ਸਾਰੇ ਹੈਂਡ ਵਰਕ ਦੇ ਉੱਪਰ ਕਾਰੀਗਰ ਦੇ ਦੁਆਰਾ ਕੱਢੇ ਜਾਂਦੇ ਆ। ਤੇ ਇਹ ਅਗਰ ਤੁਸੀਂ ਇਹਦੇ ਨਾਲ ਕੋਈ ਵੀ ਦੁਪੱਟਾ, ਅਗਰ ਤੁਹਾਨੂੰ ਪ੍ਰਾਈਸ ਉੱਪਰ ਸ਼ੋਅ ਹੋ ਰਿਹਾ ਤਾਂ ਬਿਨਾਂ ਦੁਪੱਟੇ ਤੋਂ ਨੇ, ਵਿਦਆਊਟ ਸਟਿਚਿੰਗ ਹੋ ਰਿਹਾ ਵਾ। ਤੇ ਅਗਰ ਤੁਸੀਂ ਕੋਈ ਦੁਪੱਟੇ ਦਾ ਪ੍ਰਾਈਸ ਆਪਾਂ ਇਸ ਲਈ ਐਡ ਨਹੀਂ ਕੀਤਾ ਕਿਉਂਕਿ ਕਿਸੇ ਨੂੰ ਔਰਗੈਂਜ਼ਾ ਪਸੰਦ ਹੈ, ਸੈਮੀ ਚਨੌਨ ਪਸੰਦ ਹੈ, ਤੇ ਜਿੰਨਾ ਤੁਹਾਡਾ ਬਜਟ ਹੋਊਗਾ ਉਸ ਦੇ ਅਕੋਰਡਿੰਗ ਆਪਾਂ ਤੁਹਾਨੂੰ ਦੁਪੱਟਾ ਰੈਡੀ ਕਰਕੇ ਦੇਵਾਂਗੇ। ਅਗਰ ਤੁਸੀਂ ਦੁਪੱਟੇ ਦੇ ਉੱਪਰ ਵਰਕ ਕਰਵਾਉਣਾ, ਨਹੀਂ ਕਰਵਾਉਣਾ, ਫਿਨਿਸ਼ਿੰਗ ਪੱਟੀ ਲਵਾਉਣੀ ਆ, ਉਹ ਤੁਹਾਡੀ ਇੱਛਾ ਰਹੂਗੀ। ਤੇ ਇਹ ਸਾਰੇ ਸੂਟ ਤੁਹਾਨੂੰ ਵਧੀਆ ਵਧੀਆ ਆਪਾਂ ਤਿਆਰ ਕਰਕੇ ਦੇ ਸਕਦੇ ਹਾਂ। ਤੇ ਤੁਸੀਂ ਸਾਨੂੰ ਉੱਪਰ ਨੰਬਰ ਆਈ ਜਾਂਦਾ, ਉਹਦੇ ਉੱਪਰ ਮੈਸੇਜ ਕਰ ਲਓ।
ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਜਿਹੜੇ ਨੇ ਉਹ ਰੈਡੀ ਕਰ ਦਾਂਗੇ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਨਾ, ਤੇ ਤੁਸੀਂ ਸਾਨੂੰ WhatsApp ਤੇ ਐਡ ਜ਼ਰੂਰ ਕਰ ਲਓ। ਉੱਥੇ ਆਪਾਂ ਰੋਜ਼ ਨਵੀਂ ਨਵੀਂ ਅਪਡੇਟ ਜਿਹੜੀ ਉਹ ਦਿੰਦੇ ਰਹਿੰਦੇ ਆ ਸੂਟਾਂ ਦੀ। ਤੇ ਜਿਹੜਾ ਤੁਹਾਡਾ ਡਿਜ਼ਾਈਨ ਹੋਊਗਾ, ਅਸੀਂ ਤੁਹਾਨੂੰ ਉਹ ਵੀ ਕਸਟਮਾਈਜ਼ ਕਰ ਦਾਂਗੇ। ਤੇ ਅਗਰ ਕਿਸੇ ਨੇ ਵਿਆਹ ਸ਼ਾਦੀਆਂ ਲਈ ਇੱਕੋ ਜਿਹੇ ਸੂਟ ਰੈਡੀ ਕਰਵਾਉਣੇ ਨੇ, ਉਹ ਵੀ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਆ। ਤੇ ਦੂਸਰਾ ਸੂਟ ਆਪਣਾ ਕਰੇਪ ਦੇ ਉੱਪਰ ਬਣਿਆ ਹੋਇਆ ਵਾ। ਆ ਦੇਖੋ, ਹੈਵੀ ਕਰੇਪ ਰਹੂਗੀ ਤੇ ਬਿਲਕੁਲ ਵੀ ਛਿੱਜਦੀ ਨਹੀਂਗੀ। ਮਤਲਬ 80 ਗ੍ਰਾਮ ਦੇ ਹਿਸਾਬ ਦੇ ਨਾਲ ਇਹ ਕਰੇਪ ਰਹਿੰਦੀ ਆ। ਤੇ ਪੂਰਾ ਇਹਦੇ ਉੱਪਰ ਵੀ ਦਬਕਾ ਲੱਗਿਆ ਹੋਇਆ ਵਾ, ਦਬਕਾ, ਪਰਲ, ਇਹਦਾ ਸਾਰਾ ਘੇਰਾ ਬਣਿਆ ਹੋਇਆ। ਕੋਨਿਆਂ ਦੇ ਉੱਪਰ ਇਸ ਤਰ੍ਹਾਂ ਵੱਡੇ ਵੱਡੇ ਜਿਹੜੇ ਨੇ ਫਲਾਵਰ ਬਣੇ ਹੋਏ ਆ ਤੇ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਆ। ਤੇ ਇਹਦੇ ਨਾਲ ਤੁਸੀਂ ਅਗਰ ਕੰਟਰਾਸਟ ਦੇ ਵਿੱਚ ਜਾਂ ਲਾਈਟ ਕਲਰ ਦੇ ਵਿੱਚ ਕਿਸੇ ਨੇ ਰੈਡੀ ਕਰਵਾਉਣਾ, ਉਹ ਵੀ ਆਪਾਂ ਕਰ ਦਾਂਗੇ। ਇਹ ਬਰਾਊਨ ਕਾਫੀ, ਸੌਰੀ, ਕਾਫੀ ਕਲਰ ਦੇ ਵਿੱਚ ਇਹ ਸੂਟ ਰੈਡੀ ਪਿਆ ਆਪਣੇ ਕੋਲੇ। ਤੇ ਸਾਰੇ ਸੂਟ ਦੇ ਉੱਪਰ ਇਸ ਤਰ੍ਹਾਂ ਛੋਟੇ ਛੋਟੇ ਫਲਾਵਰ ਬਣੇ ਹੋਏ ਆ। ਤੇ ਇਹ ਆਪਣਾ ਸੂਟ ਜਿਹੜਾ ਨਾ ਕਾਫੀ ਕਲਰ ਦੇ ਉੱਪਰ ਬਣਿਆ ਹੋਇਆ ਵਾ। ਤੇ ਇਹਦਾ ਬਾਹਾਂ ਦਾ ਡਿਜ਼ਾਈਨ ਰਹੂਗਾ ਇਹ ਵਾਲਾ। ਬਾਹਾਂ ਦੇ ਉੱਪਰ ਵੀ ਸੇਮ ਡਿਜ਼ਾਈਨ ਹੈ। ਤੇ ਕਿਸੇ ਨੇ ਪਾਰਟੀ ਵੇਅਰ ਸੂਟ ਜਿੰਨੇ ਵੀ ਆਪਾਂ ਰੈਡੀ ਕਰਦੇ ਆ, ਤੇ ਬਾਹਾਂ ਆਪਣੀਆਂ ਸਾਰਿਆਂ ਦੇ ਨਾਲ ਰੈਡੀ ਹੁੰਦੀਆਂ ਵਾ। ਤੇ ਪੌਂਚੇ ਤੁਸੀਂ ਆਪਣੇ ਅਕੋਰਡਿੰਗ ਰੈਡੀ ਕਰਵਾ ਸਕਦੇ ਆ। ਤੇ ਪ੍ਰਾਈਸ ਤੁਹਾਨੂੰ ਅਸੀਂ ਉਸੇ ਤਰ੍ਹਾਂ ਵਿਦਆਊਟ ਦੁਪੱਟੇ ਦੱਸਿਆ ਵਾ। ਇਹਦੇ ਨਾਲ ਤੁਸੀਂ ਚਨੌਨ ਦਾ ਦੁਪੱਟਾ ਲੈਣਾ, ਔਰਗੈਂਜ਼ਾ ਦਾ ਦੁਪੱਟਾ ਲੈਣਾ, ਕਿਸੇ ਵੀ ਤਰ੍ਹਾਂ ਦਾ ਦੁਪੱਟਾ ਲਓਗੇ ਤਾਂ ਉਹਦੇ ਅਕੋਰਡਿੰਗ ਆਪਾਂ ਤੁਹਾਨੂੰ ਪ੍ਰਾਈਸ ਇਹਦਾ WhatsApp ਤੇ ਦੱਸ ਦਾਂਗੇ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਵਾ। ਤੇ ਜੇ ਅਗਰ ਆਪਣੀ ਕੋਈ ਵੀਡੀਓ ਬਾਹਰ ਤੋਂ ਕੋਈ ਦੇਖ ਰਿਹਾ ਵਾ ਤੇ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ, ਤੇ ਦੋ ਚਾਰ ਸੂਟ ਤੁਹਾਨੂੰ ਅਸੀਂ ਵਧੀਆ ਸ਼ਿਪਿੰਗ ਦੇ ਵਿੱਚ ਆਪਾਂ ਤੁਹਾਨੂੰ ਸੂਟ ਪਹੁੰਚਾ ਦਾਂਗੇ। ਆਹ ਸੂਟ ਜਿਹੜਾ ਆਪਾਂ ਕੀਤਾ ਹੋਇਆ ਨਾ, ਮਦਰ ਸਪੈਸ਼ਲ ਸੂਟ ਆ ਇਹ। ਤੇ ਇਹਦਾ ਕਲਰ ਰਹੇਗਾ ਬਹੁਤ ਹੀ ਨਾ, ਇਹ ਫਰੋਜੀ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਖਾਦੀ ਸਿਲਕ ਦੇ ਉੱਪਰ ਆਪਣਾ ਇਹ ਸੂਟ ਰੈਡੀ ਕੀਤਾ ਹੋਇਆ ਵਾ। ਤੇ ਕਿਸੇ ਕੁੜੀ ਨੇ ਆਪਣੀ ਮਦਰ ਦੇ ਲਈ ਇਹ ਸੂਟ ਰੈਡੀ ਕਰਵਾਇਆ ਆਪਣੇ ਤੋਂ। ਤੇ ਆਪਣੇ ਕੋਲ ਇੱਕ ਐਕਸਟਰਾ ਸੂਟ ਵੀ ਬਣਿਆ ਹੋਇਆ ਵਾ। ਤੇ ਇਹਦਾ ਕਲਰ ਜਿਹੜਾ ਰਹੂਗਾ ਨਾ, ਪੇਸਟਲ ਕਲਰ, ਇੰਗਲਿਸ਼ ਕਲਰ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਵੀ ਸ਼ੇਪ ਦੇ ਵਿੱਚ ਆਪਾਂ ਇਹ ਸੂਟ ਜਿਹੜਾ ਰੈਡੀ ਕੀਤਾ ਵਾ। ਅਗਰ ਤੁਹਾਨੂੰ ਗਲਾ ਗੋਲ ਪਸੰਦ ਆ ਤਾਂ ਆਪਾਂ ਗਲਾ ਗੋਲ ਕਰ ਦਾਂਗੇ। ਤੇ ਗੋਲਡਨ ਕਲਰ ਦਾ ਉੱਪਰ ਵਰਕ ਜਿਹੜਾ ਵਾ ਬਹੁਤ ਸੋਹਣਾ ਲੱਗਦਾ, ਕੱਠ ਦਾ ਵਾ, ਪਰਲ ਵਰਕ ਹੈ। ਤੇ ਇਹਦੀ ਲੁੱਕ ਵੀ ਸਲਿਮ ਆਉਂਦੀ ਹੈ, ਕਿਉਂਕਿ ਸੂਟ ਦੀ ਜਿਸ ਤਰ੍ਹਾਂ ਇਹ ਆ ਜਾਂਦਾ ਨਾ, ਤੇ ਇਹਦੇ ਨਾਲ ਲੁੱਕ ਜਿਹੜੀ ਆ ਸਲਿਮ ਆਉਂਦੀ ਹੁੰਦੀ ਆ। ਤੇ ਤੁਸੀਂ ਅਗਰ ਡਾਰਕ ਕਲਰ ਤੇ ਸੂਟ ਰੈਡੀ ਕਰਵਾਉਣਾ ਤਾਂ ਉਹ ਵੀ ਆਪਾਂ ਤੁਹਾਨੂੰ ਕਰ ਦਾਂਗੇ। ਤੇ ਇਹਦੇ ਨਾਲ ਵੀ ਸੇਮ ਹੀ ਆ ਕਿ ਬਾਹਾਂ ਦਾ ਡਿਜ਼ਾਈਨ ਬਹੁਤ, ਇਹਦੀਆਂ ਬਾਹਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ। ਆ ਦੇਖੋ, ਇਸ ਤਰ੍ਹਾਂ ਦੀ ਫਿਨਿਸ਼ਿੰਗ ਪੱਟੀ ਲੱਗ ਜੂਗੀ ਕਿਸੇ ਹੋਰ ਕਲਰ ਦੇ ਨਾਲ, ਜਿਸ ਤਰ੍ਹਾਂ ਦਾ ਦੁਪੱਟਾ ਹੋਊਗਾ, ਤੇ ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜਾਏਗਾ ਤੁਹਾਡਾ ਪਾਰਟੀ ਵੀਅਰ। ਤੇ ਇਹਦੇ ਨਾਲ ਵੀ ਥੋੜਾ ਸੇਮ ਹੀ ਹੈ ਕਿ ਕਿਸੇ ਨੇ ਔਰਗੈਂਜ਼ਾ ਦਾ ਦੁਪੱਟਾ ਲਵਾਉਣਾ, ਸੈਮੀ ਚਨੌਨ ਦਾ ਦੁਪੱਟਾ ਲਵਾਉਣਾ, ਉਹ ਤੁਸੀਂ ਆਪਣੀ ਇੱਛਾ ਅਨੁਸਾਰ ਤੁਸੀਂ ਸਾਨੂੰ ਦੱਸ ਸਕਦੇ ਆ। ਤੇ ਅਗਲਾ ਸੂਟ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਆ, ਕਰੇਪ ਦੇ ਉੱਪਰ ਬਣਿਆ ਹੋਇਆ ਵਾ। ਇਹ ਹੈਗਾ ਸਿਲਕ ਦੇ ਉੱਪਰ ਆ, ਸੌਰੀ, ਸੂਟ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਬੇਬੀ ਪਿੰਕ ਕਲਰ ਰਹੂਗਾ। ਇੱਕ ਮਿੰਟ, ਮੈਂ ਤੁਹਾਨੂੰ ਦਿਖਾਉਂਦੀ ਆ।
ਇਹ ਇਸ ਤਰ੍ਹਾਂ ਦਾ ਸੂਟ ਰਹੂਗਾ ਪਿੰਕ ਕਲਰ ਦੇ ਵਿੱਚ, ਬੇਬੀ ਪਿੰਕ ਕਲਰ ਹੈ। ਇਹਨੂੰ ਹੋਰ ਕਲਰ ਤੇ ਵੀ ਤੁਸੀਂ ਰੈਡੀ ਕਰਵਾ ਸਕਦੇ ਆ ਤੇ ਆਪਾਂ ਤੁਹਾਨੂੰ ਸਾਈਡ ਤੇ ਫੋਟੋ ਲਾ ਦਾਂਗੇ। ਆਪਾਂ ਇਹਨੂੰ ਰਸਟ ਕਲਰ ਦੇ ਉੱਪਰ ਵੀ ਰੈਡੀ ਕਰ ਚੁੱਕੇ ਆ ਸੂਟ ਨੂੰ ਤੇ ਇਹਦੇ ਉੱਪਰ ਵੀ ਕੱਟ ਦਾ ਨਾ ਰਹੂਗਾ, ਦਬਕੇ ਦਾ ਵਰਕ ਰਹੂਗਾ। ਤੇ ਆਹ ਦੇਖ ਸਕਦੇ ਹੋ ਤੁਸੀਂ ਕਿ ਇਹਦੇ ਵਿੱਚ ਆਰੀ ਵਰਕ ਕੀਤਾ ਹੋਇਆ ਸਾਰਾ, ਇਹ ਬਹੁਤ ਸੋਹਣਾ ਲੱਗਦਾ, ਸਟਾਰ ਵਰਕ ਕਹਿ ਸਕਦੇ ਆਪਾਂ ਇਹਨੂੰ ਸੂਟ ਨੂੰ। ਤੇ ਤੁਸੀਂ ਇਹਦੇ ਨਾਲ ਕੰਟਰਾਸਟ ਦੁਪੱਟਾ ਵੀ ਰੈਡੀ ਕਰ ਸਕਦੇ ਆ, ਜਿਹੜਾ ਆਪਾਂ ਵਿਚਾਲੇ ਜਿਹੜਾ ਫੁੱਲ ਆ ਤਿਆਰ ਕੀਤਾ ਹੋਇਆ ਵਾ। ਇਹ ਡਾਰਕ ਪਿੰਕ ਦੁਪੱਟੇ ਨਾਲ ਆਪਾਂ ਸੂਟ ਰੈਡੀ ਕਰਾਂਗੇ ਤੇ ਇਹਦੇ ਨਾਲ ਵੀ ਸੇਮ ਹੀ ਆ ਕਿ ਜੋ ਤੁਹਾਨੂੰ ਦੁਪੱਟਾ ਪਸੰਦ ਹੋਊਗਾ, ਔਰਗੈਂਜ਼ਾ, ਚਨੌਨ, ਜੋ ਵੀ ਹੋਊਗਾ ਤੇ ਉਹ ਤੁਸੀਂ ਸਾਡੇ ਤੋਂ ਲੈ ਸਕਦੇ ਆ। ਇਸ ਤਰ੍ਹਾਂ ਇਹ ਸੂਟ ਰਹੂਗਾ ਤੇ ਪਿਓਰ ਪਿਓਰ ਤਾਂ ਨਹੀਂ ਹੈ ਇਹ, ਪਰ ਸਿਲਕ ਦੇ ਵਿੱਚ ਇਹ ਸੂਟ ਆ ਜਾਂਦਾ ਵਾ। ਇਹ ਸਿਲਕ ਆਪਣੀ ਜਿਹੜੀ ਗਾਰੰਟੀ ਵਾਲੀ ਆ, ਇਹਦੇ ਕੋਈ ਮਤਲਬ ਛਿੱਜੂਗੀ ਨਹੀਂ ਇਹ ਸਿਲਕ। ਆਪਣੀ ਜਿਹੜੀ ਸਿਲਕ ਹੁੰਦੀ ਆ, ਵਧੀਆ ਹੀ ਆਪਾਂ ਤੁਹਾਨੂੰ ਕੱਪੜਾ ਦੇਵਾਂਗੇ। ਤੇ ਇਹਦੀਆਂ ਬਾਹਾਂ ਬਣੀਆਂ ਹੋਈਆਂ ਵਾ। ਇਹੀ ਡਿਜ਼ਾਈਨ ਅਗਰ ਤੁਸੀਂ ਪੌਂਚੇ ਤੇ ਬਣਾਉਣਾ ਚਾਹੁੰਦੇ ਤਾਂ ਤੁਹਾਨੂੰ ਅਸੀਂ ਪੌਂਚੇ ਤੇ ਵੀ ਕਰ ਦਾਂਗੇ। ਤੇ ਫਿਲਹਾਲ ਆਪਣੇ ਕੋਲੇ ਜਿਹੜਾ ਵਾ ਇਹ ਬਾਹਾਂ ਦਾ ਡਿਜ਼ਾਈਨ ਬਣਿਆ ਹੋਇਆ ਵਾ, ਇਸ ਤਰ੍ਹਾਂ ਦੀਆਂ ਬਾਹਾਂ ਰਹਿਣਗੀਆਂ। ਤੇ ਜੋ ਵੀ ਤੁਹਾਨੂੰ ਇਹਨਾਂ ਵਿੱਚੋਂ ਕੋਈ ਸੂਟ ਪਸੰਦ ਆਉਂਦਾ, ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਆ WhatsApp ਦੇ ਉੱਪਰ। ਤੇ WhatsApp ਦਾ ਆਪਣਾ ਨੰਬਰ ਹੈਗਾ ਵਾ, ਉੱਪਰ ਸਕਰੀਨ ਤੇ ਉਹ ਨੰਬਰ ਆ ਹੀ ਜਾਂਦਾ ਵਾ ਤੇ ਉਹਦੇ ਤੇ ਤੁਸੀਂ ਸਾਨੂੰ ਕੰਟੈਕਟ ਕਰ ਲਓ। ਤੇ ਪ੍ਰਾਈਸ ਵਗੈਰਾ ਜੋ ਵੀ, ਅਗਰ ਤੁਸੀਂ ਆਪਣੀ ਪਸੰਦ ਦੇ ਸੂਟ ਸਾਡੇ ਤੋਂ ਰੈਡੀ ਕਰਵਾਉਣੇ ਆ ਤਾਂ ਉਹਦੀਆਂ ਫੋਟੋ ਵੀ ਤੁਸੀਂ ਸਾਨੂੰ ਭੇਜ ਸਕਦੇ ਆ। ਤੇ ਜਿਨ੍ਹਾਂ ਦੇ ਫਰਵਰੀ ਜਾਂ ਮਾਰਚ ਦੇ ਵਿਆਹ ਨੇ, ਉਹ ਸਾਨੂੰ ਵੱਡੇ ਸੂਟਾਂ ਦੇ ਆਰਡਰ ਵੀ ਦੇ ਸਕਦੇ ਆ। Thank you.